ਕੁਆਲਿਟੀ ਹੈ ਨਾ ਵੀ ਇਹਦੇ ਵਰਗੀ ਹੈਗੀ ਹੈ ਜਾਂ ਨਹੀਂ ਹੈਗੀ ਹੈ। ਬਹੁਤ ਲੋਕ ਚਾਰ ਚਾਰ ਹਜ਼ਾਰ ਵਾਲੇ ਵੇਚੀ ਜਾਂਦੇ ਨੇ, ਪਰ ਬਾਬੇ ਉਹ ਪਲਾਸਟਿਕ ਹੈ ਨਾ ਜਿਹੜਾ ਤੁਸੀਂ ਐ। ਲੈ ਵੀ ਦੋਸਤੋ, ਸਾਡੇ ਲਵੇ ਆਇਆ ਗਲੈਮਰ ਮੋਟਰਸਾਈਕਲ ਤੇ ਇਹਦੀ ਫੁੱਲ ਬਾਡੀ ਪਾਵਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਹੁਣ ਹਾਲਤ ਕੀ ਹੈ ਤੇ ਬਾਡੀ ਕਿਹੋ ਜਿਹੀ ਪਾਵਾਂਗੇ, ਉਹ ਤੁਹਾਨੂੰ ਕੁਆਲਿਟੀ ਵੀ ਪਤਾ ਲੱਗੂ ਵੀ ਹਾਂ ਗੱਲਬਾਤ ਹੈਗੀ ਹੈ। ਬਾਈ ਜਿਹੜੇ ਕਹਿੰਦੇ ਨੇ ਯਾਰ ਵੀ ਆਇਆ ਮਾਲਕ ਤੇ ਆਇਆ, ਇਹ ਬਾਈ ਸਾਡੇ ਲਵੇ ਆਏ ਹੋਏ ਨੇ, ਇਹਨਾਂ ਤੋਂ ਆਪ ਹੀ ਦੇਖ ਕੇ ਆਪਣੇ ਹੱਥਾਂ ਨਾਲ ਮਹਿਸੂਸ ਕਰਕੇ ਦੱਸਣਗੇ ਵੀ ਆਹ ਓਰੀਜਨਲ ਕੁਆਲਿਟੀ ਹੈ ਨਾ ਵੀ ਇਹਦੇ ਵਰਗੀ ਹੈਗੀ ਹੈ ਜਾਂ ਨਹੀਂ ਹੈਗੀ ਹੈ। ਬਹੁਤ ਲੋਕ ਚਾਰ ਚਾਰ ਹਜ਼ਾਰ ਵਾਲੇ ਵੇਚੀ ਜਾਂਦੇ ਨੇ, ਪਰ ਬਾਬੇ ਉਹ ਪਲਾਸਟਿਕ ਹੈ ਨਾ ਜਿਹੜਾ ਤੁਸੀਂ ਐ ਫੜੋਗੇ ਐ ਪੜਾਕੇ ਪੈਂਦੇ ਨੇ, ਟੁੱਟ ਜਾਂਦਾ। ਬਹੁਤ ਲੋਕ ਐ ਮਰੋੜ ਕੇ ਦਿਖਾ ਦਿੰਦੇ ਨੇ ਵੀ ਆਹ ਟੁੱਟਦਾ ਨਹੀਂ, ਐ ਨਹੀਂ। ਉਹਦੇ ਵਿੱਚ ਰੰਗ ਦੀ ਕੁਆਲਿਟੀ ਨਹੀਂ ਆਉਂਦੀ, ਜਿਹੜੀ ਰੰਗ ਦੀ ਕੁਆਲਿਟੀ ਉਹ ਵੀ ਪੂਰੀ ਵਧੀਆ ਮਿਲੂ ਤੇ ਜਿਹੜਾ ਮਗਰਾਟ ਵਗੈਰਾ ਨਾ ਪੂਰੇ ਹੈਵੀ ਮਿਲਣਗੇ। ਜਿਵੇਂ ਆਹ ਟੁੱਟ ਜਾਂਦੇ ਨਾ, ਇਹ ਚੀਜ਼ ਟੁੱਟਦੇ ਨੇ। ਇਹ ਬਾਅਦ ਚ ਪਈ ਸੀ ਨਹੀਂ ਓਰੀਜਨਲ ਆਈ, ਉਹ ਛੇਤੀ ਟੁੱਟਦੀ ਨਹੀਂ ਹੈਗੀ, ਪੂਰੀ ਹੈਵੀ ਹੈ ਜੀ। ਲੈ ਵੀ ਆਪਾਂ ਪੂਰਾ ਗਲੈਮਰ ਮੋਟਰਸਾਈਕਲ ਕਰਦੇ ਹਾਂ ਤਿਆਰ, ਦਿਖਾਉਂਦੇ ਤੁਹਾਨੂੰ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਜੁੜੇ ਰਹੋ ਵੀਡੀਓ ਦੇ ਨਾਲ। ਲੈ ਬਹੁਤ ਬੁਰਾ ਹਾਲ ਹੈ, ਇਹਦਾ ਸਮਾਨ ਵੀ ਬਹੁਤ ਘੱਟ ਮਿਲਦਾ ਹੈਗਾ ਜੀ। ਲੈ ਵੀ ਦੋਸਤੋ, ਗਲੈਮਰ ਦੀ ਟੈਂਕੀਆਂ ਜਿਹੜੇ ਹੈਗੀ ਤੇ ਪੁਰਾਣੀ ਆਪਾਂ ਲਾਤੀਆਂ ਆ ਪਈਆਂ ਨੇ, ਠੀਕ ਹੈ ਜੀ। ਤੇ ਬਾਕੀ ਸਾਰਾ ਫਿਟਿੰਗ ਕਰਤਾ। ਜਿਹੜੇ ਬਾਈ ਪੁੱਛਦੇ ਸੀ ਨਾ ਵੀ ਇਹਦੇ ਵਿੱਚ ਕੀ ਕੀ ਆਊਗਾ, ਇਹਦੇ ਵਿੱਚ ਆ ਟਾਪਾ ਆ, ਠੀਕ ਹੈ ਜੀ, ਆ ਟੈਂਕੀ ਆ, ਆਹ ਵੀ ਆ, ਆ ਵੀ ਆ। ਜਿਹੜਾ ਮਿਲ ਕੇ ਪੇਂਟ ਕੀਤਾ ਸਮਾਨ ਸਾਰਾ ਹੈ, ਵਿੱਚ ਮਗਰਾਟ ਵੀ ਹੈ, ਪਰ ਇਹਦੇ ਵਿੱਚ ਹਜੇ ਲਾਏ ਨਹੀਂ ਆਪਾਂ ਨੇ। ਚੈੱਕ ਕਰੋ। ਲੈ ਵੀ ਦੱਸੋ ਕਿਰਾਂ ਕਿਵੇਂ ਗੱਲਬਾਤ ਬਣੀ। ਥੋੜੇ ਰੁਪਈਆਂ 'ਚ ਤਿਆਰ ਹੋ ਗਏ ਬੱਬੇ ਇਹ, ਚੈੱਕ ਕਰ ਸਕਦੇ ਹੋ। ਪਚੱਤਰ ਸੌ ਰੁਪਏ ਦੇ ਵਿੱਚ ਨਾ ਸਾਰੀ ਫੁੱਲ ਬੋਡੀ ਪੈ ਗਈ ਹੈ ਮੋਟਰਸਾਈਕਲ ਦੇ ਵਿੱਚ, ਕਿਉਂਕਿ ਜਿਹੜੇ ਇੱਕ ਸੌ ਪੱਚੀ ਨੇ ਜਿਵੇਂ ਵੱਡੇ ਮੋਟਰਸਾਈਕਲ ਆ, ਇਹਨਾਂ ਥੋੜੀ ਮਹਿੰਗੀ ਹੁੰਦੀ ਆ, ਅੱਡਾ ਅੱਡਾ ਅਲੱਗ-ਅਲੱਗ ਉਹ ਹੁੰਦੀ ਆ। ਜਿਵੇਂ ਲੋਕ ਪੁੱਛਦੇ ਨੇ ਪਲਾਸਟਿਕ ਕਿਵੇਂ ਆ, ਚੈੱਕ ਕਰੋ ਇਹਦਾ ਕਿੰਨਾ ਹੈਵੀ ਹੈ। ਐ ਨਹੀਂ ਹੈਗਾ ਵੀ ਉਹ ਚਾਰ ਹਜ਼ਾਰ ਵਾਲਾ ਵੀ ਪੜਕ ਦੇ ਟੁੱਟ ਜਾ ਕਰੂ, ਪੜਕ ਦੇ ਟੁੱਟ ਜਾ ਕਰੂ, ਉਹ ਮਾਲ ਨਹੀਂ ਹੈਗਾ ਬਾਬੇ। ਇਹ ਚਾਰ ਚਾਰ ਹਜ਼ਾਰ ਨੂੰ ਲੋਕ ਵੇਚੀ ਜਾਂਦੇ ਨੇ, ਪਰ ਉਹਨਾਂ 'ਚ ਤੁਸੀਂ ਨਾ ਫਸਿਓ, ਕਿਉਂਕਿ ਉਹਨਾਂ ਦੀ ਕੋਈ ਇੰਨੀ ਖਾਸ ਕੁਆਲਿਟੀ ਨਹੀਂ ਹੈਗੀ। ਥੋੜਾ ਮਹਿੰਗਾ ਜ਼ਰੂਰ ਹੈ ਉਹਨਾਂ ਨਾਲੋਂ, ਪਰ ਗੱਲਬਾਤ ਹੈਗੀ ਹੈ। ਤੇ ਮਹਿੰਗਾ ਵੀ ਨਾ ਦੇਖੋ ਕਿ ਇੱਕ ਪਾਸੇ ਜੇ ਆਪਾਂ ਟੈਂਕੀ ਵੀ ਲੈਂਦੇ ਨਾ, ਕੱਲੀ ਛੇ ਹਜ਼ਾਰ ਦੀ ਪੈਂਦੀ ਹੈ ਇਹਦੇ ਬਈ, ਕੱਲੀ ਛੇ ਹਜ਼ਾਰ ਦੀ ਟੈਂਕੀ ਪੈਂਦੀ ਹੈ। ਪੇਂਟ ਕੁਆਲਿਟੀ ਚੈੱਕ ਕਰ ਸਕਦੇ ਸਾਰੀ ਹੈਗੀ ਐਂਡ ਗੱਲਬਾਤ ਨਾ। ਆਹ ਦੇਖੋ ਜੀ, ਮਾਰਦਾ ਸ਼ੀਸ਼ੇ ਵਾਂਗੂ ਚਮਕਾ, ਪੂਰੇ ਹੈਵੀ ਚ ਹੈ, ਕੋਈ ਨਾਰਮਲ ਨਹੀਂ ਹੈਗਾ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਕੀ ਕਮੈਂਟ ਕਰਕੇ ਆਪਣਾ ਨੰਬਰ ਜ਼ਰੂਰ ਪਾ ਦਿਓ ਬਾਈ, ਜਿਹੜੇ ਵੀਰਾਂ ਨੂੰ ਚਾਹੀਦਾ ਨੰਬਰ ਜ਼ਰੂਰ ਪਾ ਦਿਓ, ਤੁਹਾਨੂੰ ਜ਼ਰੂਰ ਪਾਰਸਲ ਵਗੈਰਾ ਕਰਾਂਗੇ। ਤੇ ਮੰਗਾਉਣ ਦਾ ਤਰੀਕਾ ਇਹੀ ਹੈ, ਸਾਨੂੰ ਗੂਗਲ ਪੇ ਕਰ ਸਕਦੇ ਹੋ, ਗੂਗਲ ਪੇ ਕਰਕੇ ਐਡਰੈਸ ਪਾ ਦਿਓ ਤੇ ਉਸੇ ਐਡਰੈਸ ਤੇ ਪਹੁੰਚ ਜਾਓ, ਨਹੀਂ ਤੁਸੀਂ ਲੌਂਗੋਵਾਲ ਤੋਂ ਆ ਕੇ ਲਿਜਾ ਸਕਦੇ ਹੋ। ਇਹ ਆਪਣੇ ਸੰਗਰੂਰ ਤੇ ਬਰਨਾਲੇ ਦੇ ਵਿੱਚ ਪੈਂਦਾ ਜੀ। ਲੈ ਪਹਿਲਾਂ ਫੋਨ ਜ਼ਰੂਰ ਕਰ ਲਿਓ, ਕਿਉਂਕਿ ਸਾਡੇ ਲਈ ਮਾਲ ਉਹ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਚਾਹੀਦਾ। ਕਈ ਵਾਰ ਬੰਦਾ ਡਾਇਰੈਕਟ ਆ ਜਾਂਦਾ ਨਾ, ਮਾਲ ਸਾਡੇ ਲਈ ਹੋਵੇ ਨਾ ਉਹ ਉਸ ਤਰ੍ਹਾਂ ਦਾ, ਫਿਰ ਗੇੜਾ ਲੱਗ ਜਾਂਦਾ। ਲਓ ਜੀ, ਕਰੋ ਚੈੱਕ।